ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਬਹੁਤ ਜ਼ਿਆਦਾ ਹਾਰਟ ਟੱਚਿੰਗ ਸਟੋਰੀ ਦੇ ਨਾਲ। ਆਓ ਸ਼ੁਰੂ ਕਰਦੇ ਹਾਂ। ਅੰਗਰੇਜ਼, ਆਪਣਾ ਹੱਥ ਮੈਨੂੰ ਦੇ, ਨਿਰੰਜਨ ਕੌਰ ਨੇ ਆਪਣਾ ਸਿਰ ਖੁਰਕਦੇ ਹੋਏ ਕਿਹਾ ਤਾਂ ਅੰਗਰੇਜ਼ ਨੇ ਆਪਣਾ ਹੱਥ ਆਪਣੀ ਮਾਂ ਦੇ ਹੱਥ ਤੇ ਰੱਖ ਦਿੱਤਾ। ਨਿਰੰਜਨ ਕੌਰ ਨੇ ਅੰਗਰੇਜ਼ ਦਾ ਹੱਥ ਫੜਿਆ ਤੇ ਜ਼ੋਰ ਨਾਲ ਦੰਦੀ ਵੱਢ ਦਿੱਤੀ। ਉਸ ਦੇ ਹੱਥ ਤੇ ਆਪਣੇ ਦੰਦ ਛਾਪ ਦਿੱਤੇ, ਇੱਥੋਂ ਤੱਕ ਕਿ ਉਸ ਦੇ ਹੱਥ ਵਿੱਚੋਂ ਖੂਨ ਨਿਕਲ ਆਇਆ। ਪਰ ਅੰਗਰੇਜ਼ ਨੇ ਆਪਣਾ ਹੱਥ ਪਿੱਛੇ ਨਹੀਂ ਕੀਤਾ। ਪਤਾ ਨਹੀਂ ਫਿਰ ਦਿਲ ਵਿੱਚ ਕੀ ਆਇਆ ਕਿ ਉਸ ਦਾ ਹੱਥ ਨਿਰੰਜਨ ਕੌਰ ਨੇ ਛੱਡ ਦਿੱਤਾ। ਫਿਰ ਇਸ ਨੂੰ ਉਸ ਨੂੰ ਇਸ ਤਰ੍ਹਾਂ ਦੇਖਣ ਲੱਗੀ ਜਿਵੇਂ ਪਤਾ ਨਹੀਂ ਕਿਹੜੀ ਗਲਤੀ ਉਸ ਤੋਂ ਹੋ ਗਈ ਹੋਵੇ। ਅੱਖਾਂ ਵਿੱਚ ਪਛਤਾਵਾ ਸੀ। ਅੰਗਰੇਜ਼ ਨੇ ਕੁਝ ਨਹੀਂ ਕਿਹਾ, ਜੇਬ ਵਿੱਚੋਂ ਰੁਮਾਲ ਕੱਢਿਆ ਤੇ ਆਪਣੇ ਹੱਥ ਨੂੰ ਬੰਨ੍ਹ ਲਿਆ। ਫਿਰ ਰੋਣ ਲੱਗ ਗਈ। ਕਹਿੰਦੀ, ਮੈਂ ਤੈਨੂੰ ਸੱਟ ਲਗਾ ਦਿੱਤੀ ਨਾ? ਅੰਗਰੇਜ਼ ਕਹਿੰਦਾ, ਨਹੀਂ ਮੰਮੀ, ਮੈਨੂੰ ਸੱਟ ਨਹੀਂ ਲੱਗੀ। ਚੰਗਾ ਹੋਇਆ ਤੈਨੂੰ ਸੱਟ ਨਹੀਂ ਲੱਗੀ। ਫਿਰ ਕਹਿੰਦੀ, ਅੰਗਰੇਜ਼, ਇਹ ਜਿਹੜੇ ਗਲੀ ਦੇ ਬੱਚੇ ਨੇ ਨਾ, ਮੈਨੂੰ ਪਾਗਲ ਕਹਿੰਦੇ ਨੇ, ਮੈਨੂੰ ਪੱਥਰ ਮਾਰਦੇ ਨੇ, ਹਮੇਸ਼ਾ ਕਮਲੀ ਕਮਲੀ ਕਹਿੰਦੇ ਰਹਿੰਦੇ ਆ। ਇਹ ਦੇਖ ਅੰਗਰੇਜ਼ ਨਿਰੰਜਨ ਕੌਰ ਨੇ ਆਪਣੀ ਬਾਂਹ ਤੋਂ ਕੱਪੜਾ ਉੱਪਰ ਕੀਤਾ ਤਾਂ ਉੱਥੇ ਸੱਟ ਦਾ ਨਿਸ਼ਾਨ ਸੀ। ਇਹ ਦੇਖ ਕੇ ਅੰਗਰੇਜ਼ ਘਬਰਾ ਗਿਆ। ਉਸਨੇ ਜਲਦੀ ਨਾਲ ਆਪਣੀ ਮਾਂ ਦੀ ਸੱਟ ਨੂੰ ਸਾਫ਼ ਕੀਤਾ, ਪੱਟੀ ਬੰਨ੍ਹੀ ਤੇ ਕਹਿਣ ਲੱਗਾ, ਤੈਨੂੰ ਦਰਦ ਤਾਂ ਨਹੀਂ ਹੋ ਰਿਹਾ? ਕਹਿਣ ਲੱਗੀ, ਨਹੀਂ ਹੋ ਰਿਹਾ, ਮੈਨੂੰ ਭੁੱਖ ਲੱਗੀ ਹੈ, ਰੋਟੀ ਖਾਣੀ ਹੈ ਤੇ ਮੈਂ ਬੱਤਾ ਪੀਣਾ ਹੈ, ਉਹ ਜੋ ਕਾਲਾ ਕਾਲਾ ਹੁੰਦਾ ਹੈ ਨਾ, ਉਹ ਪੀਣਾ ਹੈ। ਅੰਗਰੇਜ਼ ਕਹਿੰਦਾ, ਅੱਛਾ ਮਾਂ, ਮੈਂ ਹੁਣੇ ਤੇਰੇ ਲਈ ਲੈ ਕੇ ਆਉਂਦਾ ਹਾਂ, ਪਰ ਤੂੰ ਘਰੋਂ ਬਾਹਰ ਨਾ ਨਿਕਲੀਂ, ਨਹੀਂ ਤਾਂ ਬੱਚੇ ਪੱਥਰ ਮਾਰਨਗੇ। ਨਿਰੰਜਨ ਕੌਰ ਕਹਿਣ ਲੱਗੀ, ਨਹੀਂ ਜਾਵਾਂਗੀ ਮੈਂ ਬਾਹਰ, ਤੂੰ ਜਾ ਮੇਰੇ ਵਾਸਤੇ ਬੱਤਾ ਲੈ ਕੇ ਆ। ਅੰਗਰੇਜ਼ ਜਦੋਂ ਬਾਹਰ ਗਿਆ ਤਾਂ ਦਰਵਾਜ਼ੇ ਨੂੰ ਤਾਲਾ ਲਗਾ ਕੇ ਗਿਆ ਸੀ ਤਾਂ ਕਿ ਉਸ ਦੀ ਮਾਂ ਨੂੰ ਕੋਈ ਕਮਲੀ ਨਾ ਕਹੇ, ਕੋਈ ਉਸ ਨੂੰ ਪੱਥਰ ਚੁੱਕ ਕੇ ਨਾ ਮਾਰੇ। ਜਲਦੀ ਨਾਲ ਜਾ ਕੇ ਪੈਪਸੀ ਦੀ ਬੋਤਲ ਲੈ ਆਇਆ। ਫਿਰ ਆਪਣੀ ਮਾਂ ਨੂੰ ਆਪਣੇ ਹੱਥ ਨਾਲ ਰੋਟੀ ਖਵਾਈ। ਕੋਲਡ ਡਰਿੰਕ ਪੀਂਦੇ ਹੀ ਉਸ ਦੀ ਮਾਂ ਨੇ ਉਸ ਦੇ ਮੂੰਹ ਉੱਤੇ ਥੁੱਕ ਦਿੱਤਾ। ਫਿਰ ਬਾਅਦ ਵਿੱਚ ਲੜਨ ਲੱਗ ਗਈ, ਕਹਿੰਦੀ, ਗੰਦੀ ਬੋਤਲ ਦਿੱਤੀ ਹੈ ਤੂੰ ਮੈਨੂੰ। ਅੰਗਰੇਜ਼ ਚੁੱਪਚਾਪ ਆਪਣੀ ਮਾਂ ਦੀ ਮਾਰ ਖਾਂਦਾ ਰਿਹਾ, ਪਰ ਬਦਲੇ ਵਿੱਚ ਸਿਰਫ ਉਹ ਹੱਸ ਰਿਹਾ ਸੀ। ਨਿਰੰਜਨ ਕੌਰ ਦਾ ਜਦੋਂ ਤੱਕ ਗੁੱਸਾ ਠੰਡਾ ਨਹੀਂ ਹੋਇਆ, ਅੰਗਰੇਜ਼ ਨੂੰ ਮਾਰਦੀ ਰਹੀ। ਜਦੋਂ ਥੱਕ ਗਈ ਤਾਂ ਘਰਕਦੇ ਹੋਏ ਇੱਕ ਜਗ੍ਹਾ ਬੈਠ ਗਈ। ਕੁਝ ਦੇਰ ਬਾਅਦ ਉਸ ਨੂੰ ਦੇਖਦੀ ਰਹੀ ਤੇ ਗੱਲਾਂ ਦੇ ਉਸ ਦੀਆਂ ਗੱਲ੍ਹਾਂ ਤੇ ਉਂਗਲਾਂ ਦੇ ਨਿਸ਼ਾਨ ਸੀ। ਫਿਰ ਆਪਣੇ ਕਮਰੇ ਵਿੱਚ ਜਾ ਕੇ ਲੰਮੀ ਪੈ ਗਈ ਤੇ ਸੌਂ ਗਈ। ਉਦੋਂ ਤੱਕ ਅੰਗਰੇਜ਼ ਦੇ ਮੋਬਾਈਲ ਤੇ ਫੋਨ ਆਇਆ, ਸਰ ਤੁਹਾਡੀ ਮੀਟਿੰਗ ਹੈ, ਕਿੰਨੀ ਦੇਰ ਤੱਕ ਆਓਗੇ? ਉਹ ਕਹਿਣ ਲੱਗਿਆ, ਬਸ ਹੁਣੇ ਪਹੁੰਚ ਰਿਹਾ ਹਾਂ। ਕੁਝ ਦੇਰ ਵਿੱਚ ਉਹ ਤਿਆਰ ਹੋ ਗਿਆ। ਉਸਨੇ ਆਪਣੇ ਕੱਪੜੇ ਬਦਲੇ, ਆਪਣੀ ਮਾਂ ਦਾ ਕਮਰਾ ਲੌਕ ਕੀਤਾ, ਪਰ ਕਮਰੇ ਵਿੱਚ ਦੁੱਧ ਤੇ ਖਾਣ ਪੀਣ ਦੀਆਂ ਕਈ ਚੀਜ਼ਾਂ ਵੀ ਰੱਖ ਦਿੱਤੀਆਂ ਤਾਂ ਕਿ ਭੁੱਖ ਲੱਗੇ ਤਾਂ ਉਹ ਕੁਝ ਖਾ ਲਵੇ। ਜਦੋਂ ਆਪਣੇ ਆਫਿਸ ਵਿੱਚ ਗਿਆ ਤਾਂ ਮੀਟਿੰਗ ਦੇ ਲਈ ਉਸਦੇ ਕਲਾਇੰਟ ਪਹਿਲਾਂ ਤੋਂ ਹੀ ਬੈਠੇ ਹੋਏ ਸੀ। ਮੀਟਿੰਗ ਦੇ ਬਾਅਦ ਉਸਨੇ ਡਾਕਟਰ ਨਾਲ ਗੱਲ ਕੀਤੀ।
ਡਾਕਟਰ ਕਹਿਣ ਲੱਗਿਆ ਕਿ ਆਪਣੀ ਮਾਂ ਨੂੰ ਮੈਂਟਲ ਹਸਪੀਟਲ ਵਿੱਚ ਕਿਉਂ ਨਹੀਂ ਭੇਜ ਦਿੰਦਾ? ਕਿੰਨੇ ਹੀ ਨੌਜਵਾਨ ਨੇ ਜਿਨ੍ਹਾਂ ਦੇ ਮਾਂ-ਪਿਓ ਮਾਨਸਿਕ ਸੰਤੁਲਨ ਖੋ ਦਿੰਦੇ ਨੇ। ਬੇਸ਼ੱਕ ਉਹਨਾਂ ਦਾ ਵਿਹਾਰ ਆਪਣੇ ਮਾਂ-ਪਿਓ ਲਈ ਠੀਕ ਹੀ ਹੁੰਦਾ ਹੈ, ਪਰ ਫਿਰ ਵੀ ਉਹ ਆਪਣੇ ਮਾਂ-ਪਿਓ ਨੂੰ ਮੈਂਟਲ ਹਸਪੀਟਲ ਵਿੱਚ ਦਾਖਲ ਕਰਵਾ ਦਿੰਦੇ ਨੇ। ਤੇ ਤੇਰੀ ਮਾਂ ਨੂੰ ਤਾਂ ਜਦੋਂ ਦੌਰਾ ਪੈਂਦਾ ਹੈ ਤਾਂ ਉਹ ਬਹੁਤ ਤੋੜ-ਫੋੜ ਕਰਦੀ ਹੈ, ਤੈਨੂੰ ਵੀ ਜ਼ਖਮੀ ਕਰ ਦਿੰਦੀ ਹੈ। ਅੱਗੋਂ ਅੰਗਰੇਜ਼ ਕਹਿਣ ਲੱਗਿਆ, ਨਹੀਂ, ਤੁਹਾਨੂੰ ਨਹੀਂ ਪਤਾ ਮੇਰੀ ਮਾਂ ਨੇ ਕਿੰਨਾ ਦਰਦ ਸਹਿਆ ਹੈ। ਮੈਂ ਆਪਣੀ ਮਾਂ ਨੂੰ ਮੈਂਟਲ ਹਸਪੀਟਲ ਨਹੀਂ ਛੱਡ ਸਕਦਾ। ਡਾਕਟਰ ਕਹਿਣ ਲੱਗਿਆ, ਤੁਸੀਂ ਸਮਝ ਨਹੀਂ ਰਹੇ, ਦੇਖੋ ਉਹ ਮੈਂਟਲ ਹੈ, ਉਹਨਾਂ ਦਾ ਮਾਨਸਿਕ ਸੰਤੁਲਨ ਠੀਕ ਨਹੀਂ ਹੈ। ਇਹ ਨਾ ਹੋਵੇ ਕਿ ਉਹ ਕਿਸੇ ਦਿਨ ਤੁਹਾਡੇ ਤੇ ਕੋਈ ਜਾਨਲੇਵਾ ਹਮਲਾ ਕਰ ਦੇਵੇ। ਬਦਲੇ ਵਿੱਚ ਤੁਸੀਂ ਉਹਨਾਂ ਨੂੰ ਕੁਝ ਕਹਿੰਦੇ ਨਹੀਂ, ਆਪਣਾ ਬਚਾਅ ਵੀ ਨਹੀਂ ਕਰਦੇ। ਮੈਂ ਤੁਹਾਡਾ ਸ਼ੁਭ ਚਿੰਤਕ ਹਾਂ, ਇਸ ਲਈ ਤੁਹਾਨੂੰ ਸਲਾਹ ਦੇ ਰਿਹਾ ਹਾਂ, ਆਪਣੀ ਮਾਂ ਨੂੰ ਮੈਂਟਲ ਹਸਪੀਟਲ ਵਿੱਚ ਦਾਖਲ ਕਰਵਾ ਦਿਓ। ਅੰਗਰੇਜ਼ ਨੇ ਕਿਹਾ, ਮੈਂ ਤੁਹਾਨੂੰ ਇਸ ਲਈ ਫੋਨ ਨਹੀਂ ਕੀਤਾ ਕਿ ਤੁਸੀਂ ਮੈਨੂੰ ਸਲਾਹ ਦਿਓ, ਤੁਸੀਂ ਮੈਨੂੰ ਬਸ ਮੈਡੀਸਨ ਦੱਸ ਦਿਓ। ਡਾਕਟਰ ਨੇ ਉਸ ਨੂੰ ਮੈਡੀਸਨ ਦੱਸ ਦਿੱਤੀ। ਅੰਗਰੇਜ਼ ਜਦੋਂ ਘਰੇ ਆਇਆ ਤਾਂ ਸਭ ਕੁਝ ਲੈ ਕੇ ਆਇਆ, ਨਾਲ ਮੈਡੀਸਨ ਵੀ ਲੈ ਕੇ ਆਇਆ ਸੀ, ਪਰ ਕਮਰੇ ਦਾ ਦਰਵਾਜ਼ਾ ਬਹੁਤ ਬੁਰੀ ਤਰ੍ਹਾਂ ਖੜਕਾਇਆ ਜਾ ਰਿਹਾ ਸੀ। ਜਲਦੀ ਨਾਲ ਉਹ ਆਪਣੀ ਮਾਂ ਦੇ ਕਮਰੇ ਵੱਲ ਗਿਆ। ਦਰਵਾਜ਼ਾ ਖੋਲ੍ਹਿਆ ਤਾਂ ਉਸ ਦੀ ਮਾਂ ਬੜੇ ਗੁੱਸੇ ਵਿੱਚ ਸੀ। ਉਸ ਨੂੰ ਲੜਨ ਲੱਗ ਗਈ। ਕਹਿੰਦੀ, ਕੁੱਤਿਆ, ਤੂੰ ਫਿਰ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਮੈਨੂੰ ਪਤਾ ਹੈ ਹੁਣ ਤੂੰ ਮੈਨੂੰ ਮਾਰੇਂਗਾ, ਤੂੰ ਮੇਰੇ ਤੇ ਹੱਥ ਵੀ ਉਠਾਏਂਗਾ ਤੇ ਮੇਰਾ ਸਿਰ ਵੀ ਪਾੜ ਦੇਵੇਂਗਾ। ਮੈਂ ਤੈਨੂੰ ਛੱਡਾਂਗੀ ਨਹੀਂ, ਖਬਰਦਾਰ ਜੋ ਤੂੰ ਮੈਨੂੰ ਹੱਥ ਵੀ ਲਗਾਇਆ ਤਾਂ। ਦੇਖ, ਮੇਰੇ ਤੋਂ ਦੂਰ ਰਹੀਂ, ਮੈਂ ਇੱਕ ਬੱਚੇ ਦੀ ਮਾਂ ਹਾਂ, ਤੈਨੂੰ ਕਿਉਂ ਸਮਝ ਵਿੱਚ ਨਹੀਂ ਆਉਂਦਾ? ਨਿਰੰਜਨ ਕੌਰ ਨੂੰ ਫਿਰ ਦੌਰਾ ਪੈਣਾ ਸ਼ੁਰੂ ਹੋ ਚੁੱਕਿਆ ਸੀ। ਜਦੋਂ ਉਹ ਕਹਿਣ ਲੱਗਾ, ਮੰਮੀ, ਇਹ ਮੈਂ ਹਾਂ, ਮੈਂ ਹਾਂ ਤੁਹਾਡਾ ਬੇਟਾ। ਨਿਰੰਜਨ ਕੌਰ ਕਹਿਣ ਲੱਗੀ, ਝੂਠ ਝੂਠ ਬੋਲਦਾ ਹੈ ਤੂੰ ਕਮੀਨਿਆ, ਮੈਂ ਤੇਰਾ ਮੂੰਹ ਤੋੜ ਦਿਆਂਗੀ। ਮੇਰਾ ਬੱਚਾ ਬਹੁਤ ਛੋਟਾ ਹੈ ਤੇ ਤੂੰ ਤਾਂ ਵੱਡਾ ਹੈ, ਤੂੰ ਮੈਨੂੰ ਝੂਠ ਬੋਲ ਰਿਹਾ ਹੈ। ਹੱਥ ਵਿੱਚ ਇੱਕ ਗੁਲਦਸਤਾ ਨਿਰੰਜਨ ਕੌਰ ਨੇ ਫੜਿਆ ਤੇ ਜ਼ੋਰ-ਜ਼ੋਰ ਨਾਲ ਅੰਗਰੇਜ਼ ਨੂੰ ਮਾਰਨ ਲੱਗੀ। ਬੁੱਲ੍ਹ ਨੀਲੇ ਹੋ ਰਹੇ ਸੀ, ਰੰਗ ਪੀਲਾ ਪੈ ਚੁੱਕਿਆ ਸੀ। ਅੰਗਰੇਜ਼ ਨੇ ਜਲਦੀ ਨਾਲ ਦਵਾਈ ਫੜੀ ਤੇ ਸਾਹਮਣੇ ਜੱਗ ਵਿੱਚੋਂ ਪਾਣੀ ਦਾ ਗਲਾਸ ਲਿਆ ਤੇ ਪਾਣੀ ਵਿੱਚ ਪਾ ਕੇ ਆਪਣੀ ਮਾਂ ਦੇ ਮੂੰਹ ਵਿੱਚ ਦਵਾਈ ਪਾ ਦਿੱਤੀ ਤੇ ਪਾਣੀ ਪਿਆ ਦਿੱਤਾ। ਕੁਝ ਹੀ ਦੇਰ ਵਿੱਚ ਉਹ ਲੰਮੇ-ਲੰਮੇ ਸਾਹ ਲੈਂਦੇ ਹੋਏ ਨੀਂਦ ਵਿੱਚ ਜਾਣ ਲੱਗੀ। ਹੱਥ ਵਿੱਚੋਂ ਗੁਲਦਸਤਾ ਹੇਠਾਂ ਡਿੱਗ ਗਿਆ। ਇਸ ਤੋਂ ਪਹਿਲਾਂ ਕਿ ਉਹ ਜ਼ਮੀਨ ਤੇ ਡਿੱਗਦੀ, ਅੰਗਰੇਜ਼ ਨੇ ਆਪਣੀ ਮਾਂ ਨੂੰ ਗੋਦ ਵਿੱਚ ਉਠਾ ਲਿਆ, ਬੈੱਡ ਤੇ ਲੰਮੀ ਪਾ ਦਿੱਤਾ ਤੇ ਉੱਚੀ-ਉੱਚੀ ਰੋਣ ਲੱਗ ਗਿਆ। ਆਪਣੀ ਮਾਂ ਦੀ ਹਾਲਤ ਦੇਖ ਕੇ ਕਦੇ ਆਪਣੀ ਮਾਂ ਦੇ ਮੂੰਹ ਤੇ ਹੱਥ ਫੇਰਦਾ ਤੇ ਕਦੇ ਰੋਣ ਲੱਗ ਜਾਂਦਾ, ਕਦੇ ਹੱਥ ਤੇ ਗੁਲਦਸਤੇ ਨਾਲ ਪੈਣ ਵਾਲੇ ਨੀਲ ਤੇ ਨਿਸ਼ਾਨਾਂ ਨੂੰ ਦੇਖਦਾ ਤੇ ਕਈ ਹੋਰ ਸੱਟਾਂ ਸੀ ਜੋ ਅੰਗਰੇਜ਼ ਦੇ ਸਰੀਰ ਤੇ ਲੱਗੀਆਂ ਸੀ, ਪਰ ਉਸ ਨੂੰ ਦਰਦ ਨਹੀਂ ਹੁੰਦਾ ਸੀ। ਜੋ ਦਰਦ ਉਹ ਆਪਣੀ ਮਾਂ ਨੂੰ ਦੇਖ ਕੇ ਸਹਿੰਦਾ ਸੀ, ਉਸ ਦੇ ਸਾਹਮਣੇ ਇਹ ਦਰਦ ਕੁਝ ਵੀ ਨਹੀਂ ਸੀ।
ਸਵੇਰ ਤੱਕ ਜਦੋਂ ਨਿਰੰਜਨ ਕੌਰ ਸਭ ਕੁਝ ਭੁੱਲ ਗਈ ਸੀ, ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਿ ਬਿਲਕੁਲ ਠੀਕ ਹੋ ਚੁੱਕੀ ਹੋਵੇ। ਬੈੱਡ ਤੇ ਸੁੱਤੀ ਹੋਈ ਸੀ ਜਦੋਂ ਉਹ ਸਾਹਮਣੇ ਕੁਰਸੀ ਤੇ ਬੈਠਾ ਊਂਘ ਰਿਹਾ ਸੀ। ਸਾਰੀ ਰਾਤ ਉਸਨੇ ਆਪਣੀ ਮਾਂ ਦੇ ਬੈੱਡ ਦੇ ਕੋਲ ਬੈਠ ਕੇ ਗੁਜ਼ਾਰੀ ਸੀ। ਉਸ ਨੂੰ ਇਸ ਤਰ੍ਹਾਂ ਊਂਘਦਾ ਹੋਇਆ ਦੇਖ ਕੇ ਨਿਰੰਜਨ ਕੌਰ ਕਹਿਣ ਲੱਗੀ, ਅੰਗਰੇਜ਼ ਮੇਰੇ ਬੱਚੇ, ਇੱਥੇ ਕਿਉਂ ਬੈਠਾ ਹੈ ਤੂੰ? ਆਪਣੇ ਕਮਰੇ ਵਿੱਚ ਜਾ, ਉੱਥੇ ਜਾ ਕੇ ਸੌਂ ਜਾ। ਅੰਗਰੇਜ਼ ਕਹਿਣ ਲੱਗਾ, ਨਹੀਂ ਮੰਮੀ, ਮੈਂ ਠੀਕ ਹਾਂ। ਫਿਰ ਉਸਦੇ ਸਿਰ ਤੇ ਸੱਟ ਦਾ ਨਿਸ਼ਾਨ ਦੇਖ ਕੇ ਕਹਿਣ ਲੱਗੀ, ਇਹ ਕੀ ਹੋਇਆ ਹੈ ਤੈਨੂੰ? ਆਪਣਾ ਧਿਆਨ ਕਿਉਂ ਨਹੀਂ ਰੱਖਦਾ? ਅੰਗਰੇਜ਼ ਕਹਿਣ ਲੱਗਾ, ਤੂੰ ਹੈ ਨਾ ਮੇਰਾ ਧਿਆਨ ਰੱਖਣ ਦੇ ਲਈ। ਨਿਰੰਜਨ ਕੌਰ ਨੇ ਉਸ ਨੂੰ ਆਪਣੇ ਸੀਨੇ ਨਾਲ ਲਗਾ ਲਿਆ ਤੇ ਪਿਆਰ ਕਰਨ ਲੱਗੀ, ਜਿਵੇਂ ਰਾਤ ਨੂੰ ਕੁਝ ਹੋਇਆ ਹੀ ਨਹੀਂ ਸੀ। ਇਸ ਤਰ੍ਹਾਂ ਹੀ ਹੁੰਦਾ ਰਿਹਾ ਸੀ ਉਸ ਨਾਲ ਕਈ ਸਾਲਾਂ ਤੋਂ। ਉਹ ਦਸ ਸਾਲ ਦੀ ਉਮਰ ਤੋਂ ਆਪਣੀ ਮਾਂ ਦੀਆਂ ਇਹ ਸਭ ਹਰਕਤਾਂ ਸਹਿਣ ਕਰ ਰਿਹਾ ਸੀ। ਉਹ ਛੋਟੀ ਜਿਹੀ ਉਮਰ ਵਿੱਚ ਜਦੋਂ ਉਸ ਨੂੰ ਖੁਦ ਮਾਂ ਦੀ ਜ਼ਰੂਰਤ ਸੀ, ਆਪਣੇ ਆਪ ਨੂੰ ਕਿਸ ਤਰ੍ਹਾਂ ਉਸਨੇ ਸੰਭਾਲ ਕੇ ਰੱਖਿਆ ਸੀ, ਕਿਸ ਤਰ੍ਹਾਂ ਨਾਲ ਆਪਣੇ ਪਿਤਾ ਦਾ ਬਿਜ਼ਨਸ ਸੰਭਾਲਿਆ, ਇਹ ਉਹੀ ਜਾਣਦਾ ਸੀ। ਉਸ ਨੂੰ ਯਾਦ ਆਉਣ ਲੱਗਿਆ ਕਿ ਜਦੋਂ ਉਸ ਦੀ ਮਾਂ ਬਿਲਕੁਲ ਠੀਕ ਹੁੰਦੀ ਸੀ ਤੇ ਪਿਤਾ ਜੀ ਜਿਉਂਦੇ ਸੀ ਤਾਂ ਜ਼ਿੰਦਗੀ ਕਿੰਨੀ ਵਧੀਆ ਚੱਲ ਰਹੀ ਸੀ। ਉਸ ਦੇ ਪਿਤਾ ਜੀ ਦੀ ਅਚਾਨਕ ਮੌਤ ਨੇ ਤਾਂ ਨਿਰੰਜਨ ਕੌਰ ਦਾ ਦਿਮਾਗ ਹੀ ਖਰਾਬ ਕਰਕੇ ਰੱਖ ਦਿੱਤਾ ਸੀ। ਉਦੋਂ ਤੋਂ ਇਹ ਸਦਮਾ ਜਿਵੇਂ ਸਹਿਣ ਹੀ ਨਹੀਂ ਹੋ ਰਿਹਾ ਸੀ। ਆਪਣੇ ਪਤੀ ਦੀ ਲਾਡਲੀ ਪਤਨੀ ਸੀ, ਉਹ ਦੋਨਾਂ ਵਿੱਚ ਬਹੁਤ ਪਿਆਰ ਸੀ। ਅੰਗਰੇਜ਼ ਦੇ ਜਨਮ ਦੇ ਬਾਅਦ ਡਾਕਟਰ ਨੇ ਸਾਫ਼ ਜਵਾਬ ਦੇ ਦਿੱਤਾ ਸੀ ਕਿ ਤੁਹਾਡਾ ਕੇਸ ਬਹੁਤ ਕੰਪਲਿਕੇਟਡ ਹੋ ਚੁੱਕਿਆ ਹੈ, ਦੁਬਾਰਾ ਬੱਚਾ ਨਹੀਂ ਹੋ ਸਕਦਾ। ਪਰ ਅੰਗਰੇਜ਼ ਦੇ ਪਿਤਾ ਜੀ ਨੇ ਇਸ ਗੱਲ ਤੇ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਸੀ। ਉਹ ਤਾਂ ਖੁਸ਼ ਸੀ ਕਿ ਉਸ ਦੀ ਪਤਨੀ ਨੇ ਉਸ ਦਾ ਬੱਚਾ ਉਸ ਦੀ ਪਤਨੀ ਤੇ ਉਸ ਦਾ ਬੱਚਾ ਦੋਨੇ ਤੰਦਰੁਸਤ ਨੇ, ਠੀਕ ਠਾਕ ਨੇ। ਪਰ ਨਿਰੰਜਨ ਕੌਰ ਬਹੁਤ ਰੋਈ ਸੀ। ਅੰਗਰੇਜ਼ ਦੇ ਪਿਤਾ ਜੀ ਕਹਿਣ ਲੱਗੇ, ਆਪਾਂ ਨੂੰ ਪਰਮਾਤਮਾ ਨੇ ਪੁੱਤ ਦੀ ਦਾਤ ਦਿੱਤੀ ਹੈ, ਉਹ ਵੀ ਤਾਂ ਲੋਕ ਨੇ ਜਿਨ੍ਹਾਂ ਦੇ ਘਰੇ ਕੋਈ ਬੱਚਾ ਹੀ ਨਹੀਂ ਹੁੰਦਾ, ਇਸ ਲਈ ਪਰਮਾਤਮਾ ਦਾ ਧੰਨਵਾਦ ਕਰ। ਚੰਗੀ ਖਾਸੀ ਸਿਹਤ ਦੇ ਮਾਲਕ ਅੰਗਰੇਜ਼ ਸਿੰਘ ਦੇ ਪਿਤਾ ਜੀ ਨੂੰ ਪਤਾ ਨਹੀਂ ਅਚਾਨਕ ਇੱਕ ਦਿਨ ਕੀ ਹੋਇਆ ਸੀ। ਫੈਕਟਰੀ ਤੋਂ ਆਏ ਤਾਂ ਤਬੀਅਤ ਠੀਕ ਨਹੀਂ ਸੀ। ਕੁਝ ਹੀ ਦੇਰ ਵਿੱਚ ਚਿਹਰੇ ਦਾ ਰੰਗ ਪੀਲਾ ਪੈ ਗਿਆ ਤੇ ਉਹ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਗਏ ਤੇ ਉਹਨਾਂ ਦੀ ਮੌਤ ਹੋ ਗਈ। ਨਿਰੰਜਨ ਕੌਰ ਤਾਂ ਰੋਣ ਪਿੱਟਣ ਲੱਗ ਗਈ। ਅੰਗਰੇਜ਼ ਉਸ ਵਕਤ ਦਸ ਸਾਲ ਦਾ ਸੀ। ਫਿਰ ਆਪਣੀ ਮਾਂ ਦੇ ਨਾਲ ਹੀ ਗੁਆਂਢੀਆਂ ਦੀ ਮਦਦ ਨਾਲ ਜਦੋਂ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਤਾਂ ਪਤਾ ਲੱਗਾ ਕਿ ਉਹਨਾਂ ਨੂੰ ਹਾਰਟ ਅਟੈਕ ਹੋਇਆ ਸੀ ਤੇ ਇੰਨਾ ਜ਼ਿਆਦਾ ਹੋਇਆ ਕਿ ਉਹ ਸਹਿਣ ਨਹੀਂ ਕਰ ਸਕੇ। ਪਰ ਬਹੁਤ ਜ਼ਿਆਦਾ ਦੇਖਣ ਵਾਲਿਆਂ ਨੇ ਇਹ ਵੀ ਕਿਹਾ ਕਿ ਸ਼ਾਇਦ ਕਿਸੇ ਨੇ ਜ਼ਹਿਰ ਦੇ ਦਿੱਤਾ ਹੈ। ਅੱਜ ਕੱਲ੍ਹ ਇਸ ਤਰ੍ਹਾਂ ਦੇ ਜ਼ਹਿਰ ਆਉਂਦੇ ਨੇ ਕਿ ਪਤਾ ਹੀ ਨਹੀਂ ਚੱਲਦਾ ਕਿ ਜ਼ਹਿਰ ਦਿੱਤਾ ਗਿਆ ਹੈ ਜਾਂ ਹਾਰਟ ਅਟੈਕ ਹੋਇਆ ਹੈ। ਪੋਸਟਮਾਰਟਮ ਕੌਣ ਕਰਵਾਉਂਦਾ? ਦਸ ਸਾਲ ਦੇ ਅੰਗਰੇਜ਼ ਦੀ ਕਿਸੇ ਨੇ ਸੁਣੀ ਸੀ ਨਹੀਂ।
ਮਾਂ ਦੀ ਹਾਲਤ ਵੀ ਅਜੀਬ ਸੀ। ਮਾਂ ਨੂੰ ਦੌਰੇ ਪੈਣ ਲੱਗ ਗਏ। ਸਾਰਾ ਬਿਜ਼ਨਸ ਠੱਪ ਹੋਣ ਲੱਗਿਆ। ਇੱਕ ਵਾਰ ਮੈਨੇਜਰ ਘਰੇ ਆਇਆ ਤੇ ਨਿਰੰਜਨ ਕੌਰ ਨੂੰ ਕਹਿਣ ਲੱਗਿਆ ਕਿ ਸਾਨੂੰ ਫੈਕਟਰੀ ਨਿਲਾਮ ਕਰਨੀ ਪਏਗੀ, ਕਿਉਂਕਿ ਜਗਦੇਵ ਸਿੰਘ ਨੇ ਮਾਰਕੀਟ ਤੋਂ ਬਹੁਤ ਕਰਜ਼ਾ ਲੈ ਰੱਖਿਆ ਸੀ। ਨਿਰੰਜਨ ਕੌਰ ਕਹਿਣ ਲੱਗੀ, ਇਹ ਤੁਸੀਂ ਕੀ ਕਹਿ ਰਹੇ ਹੋ? ਉਹਨਾਂ ਨੇ ਤਾਂ ਮੈਨੂੰ ਕਦੇ ਨਹੀਂ ਦੱਸਿਆ ਸੀ ਕਿ ਉਹਨਾਂ ਨੇ ਕੋਈ ਕਰਜ਼ਾ ਲਿਆ ਹੋਇਆ ਹੈ। ਮੈਨੇਜਰ ਕਹਿਣ ਲੱਗਿਆ, ਤਾਂ ਫਿਰ ਕੀ ਮੈਂ ਝੂਠ ਬੋਲ ਰਿਹਾ ਹਾਂ? ਮੇਰੇ ਕੋਲ ਸਾਰੇ ਪੇਪਰ ਨੇ ਕਿ ਉਹਨਾਂ ਨੇ ਕਿਸ ਕਿਸ ਤੋਂ ਕਰਜ਼ਾ ਲਿਆ ਹੋਇਆ ਹੈ। ਇਹ ਸੁਣ ਕੇ ਨਿਰੰਜਨ ਕੌਰ ਪਰੇਸ਼ਾਨ ਹੋ ਗਈ। ਖੁਦ ਜ਼ਿਆਦਾ ਪੜ੍ਹੀ ਲਿਖੀ ਵੀ ਨਹੀਂ ਸੀ, ਇਸ ਤਰ੍ਹਾਂ ਦੀਆਂ ਗੱਲਾਂ ਨੂੰ ਸਮਝਦੀ ਵੀ ਨਹੀਂ ਸੀ। ਮੈਨੇਜਰ ਕਹਿਣ ਲੱਗਿਆ ਕਿ ਇਹ ਕਾਰਡ ਰੱਖ ਲਓ, ਇਸ ਆਦਮੀ ਤੋਂ ਤੁਹਾਡੇ ਪਤੀ ਨੇ ਕਰੋੜਾਂ ਦਾ ਕਰਜ਼ਾ ਲਿਆ ਹੈ, ਜੋ ਫੈਕਟਰੀ ਵੇਚਣ ਦੇ ਬਾਅਦ ਵੀ ਪੂਰਾ ਨਹੀਂ ਹੋਏਗਾ। ਤੁਸੀਂ ਖੁਦ ਇਸ ਆਦਮੀ ਨਾਲ ਗੱਲ ਕਰ ਲਓ। ਜੇ ਉਹ ਮੰਨ ਜਾਏ ਤਾਂ ਹੋ ਸਕਦਾ ਹੈ ਥੋੜ੍ਹਾ ਸਮਾਂ ਦੇ ਦੇਵੇ। ਇਹ ਸੁਣ ਕੇ ਨਿਰੰਜਨ ਕੌਰ ਨੇ ਅੰਗਰੇਜ਼ ਦਾ ਹੱਥ ਫੜਿਆ ਤੇ ਉਸ ਆਦਮੀ ਦੇ ਆਫਿਸ ਵਿੱਚ ਚਲੀ ਗਈ। ਪਰ ਜਦੋਂ ਸਾਹਮਣੇ ਬੈਠੇ ਆਦਮੀ ਨੂੰ ਦੇਖਿਆ ਤਾਂ ਉਸਦੇ ਹੋਸ਼ ਉੱਡ ਗਏ। ਸਾਹਮਣੇ ਬੈਠਾ ਆਦਮੀ ਉਹ ਸੀ ਜੋ ਨਿਰੰਜਨ ਕੌਰ ਦੇ ਮੁਹੱਲੇ ਵਿੱਚ ਰਹਿੰਦਾ ਸੀ। ਜਦੋਂ ਉਹ ਛੋਟੀ ਸੀ ਤੇ ਸਕੂਲ ਜਾਂਦੀ ਸੀ ਤਾਂ ਆਉਂਦੇ ਜਾਂਦੇ ਉਸ ਨੂੰ ਪਰੇਸ਼ਾਨ ਕਰਦਾ ਸੀ। ਇੱਕ ਵਾਰ ਨਿਰੰਜਨ ਕੌਰ ਨੇ ਉਸ ਦੇ ਮੂੰਹ ਤੇ ਥੱਪੜ ਮਾਰਿਆ ਸੀ। ਆਸੇ-ਪਾਸੇ ਦੇ ਲੋਕਾਂ ਨੇ ਜਦੋਂ ਦੇਖਿਆ ਕਿ ਕੁੜੀ ਨੂੰ ਮੁੰਡਾ ਪਰੇਸ਼ਾਨ ਕਰ ਰਿਹਾ ਹੈ ਤਾਂ ਸਾਰੇ ਮੁੰਡਿਆਂ ਨੇ ਤੇ ਬੰਦਿਆਂ ਨੇ ਉਸ ਨੂੰ ਬਹੁਤ ਕੁੱਟਿਆ ਮਾਰਿਆ ਸੀ। ਉਹ ਮੁਹੱਲੇ ਦੇ ਚੰਗੇ ਖਾਸੇ ਖਾਂਦੇ ਪੀਂਦੇ ਪਰਿਵਾਰ ਦਾ ਮੁੰਡਾ ਸੀ, ਪਰ ਵਿਗੜਿਆ ਹੋਇਆ ਸੀ। ਉਸ ਦੇ ਬਾਅਦ ਦੁਬਾਰਾ ਉਹ ਰਣਜੀਤ ਨਾਮ ਦਾ ਮੁੰਡਾ ਨਜ਼ਰ ਨਹੀਂ ਆਇਆ ਸੀ। ਸ਼ਕਲ ਅਜੇ ਵੀ ਉਵੇਂ ਦੀ ਹੀ ਸੀ, ਚਿਹਰੇ ਤੇ ਉਹੀ ਘਟੀਆਪਨ ਤੇ ਗੰਦੀ ਨਜ਼ਰ ਸੀ। ਰਣਜੀਤ ਕਹਿਣ ਲੱਗਿਆ, ਆ ਗਈ ਨਿਰੰਜਨ ਕੌਰ, ਤੂੰ ਆਉਣ ਵਿੱਚ ਬਹੁਤ ਦੇਰ ਕਰ ਦਿੱਤੀ। ਨਿਰੰਜਨ ਕੌਰ ਕਹਿਣ ਲੱਗੀ, ਤੂੰ ਤੂੰ ਕਦੋਂ ਜਗਦੇਵ ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ ਸੀ? ਉਹ ਕਹਿਣ ਲੱਗਾ, ਥੱਪੜ ਯਾਦ ਹੈ ਨਾ ਤੈਨੂੰ? ਤੈਨੂੰ ਯਾਦ ਹੈ ਤੇਰੇ ਕਰਕੇ ਮੁਹੱਲੇ ਵਾਲਿਆਂ ਨੇ ਮੈਨੂੰ ਕੱਢ ਦਿੱਤਾ ਸੀ। ਸਾਰੇ ਮੁਹੱਲੇ ਦੇ ਮੁੰਡਿਆਂ ਤੋਂ ਤੂੰ ਮੈਨੂੰ ਕਟਵਾਇਆ ਸੀ। ਮੈਂ ਤਾਂ ਉਸ ਵਕਤ ਹੀ ਸੋਚ ਲਿਆ ਸੀ ਕਿ ਤੇਰੇ ਤੋਂ ਇੱਕ ਦਿਨ ਬਦਲਾ ਜ਼ਰੂਰ ਲਵਾਂਗਾ। ਇਸ ਲਈ ਤੇਰੇ ਪਤੀ ਦੇ ਨਾਲ ਮੈਂ ਬਿਜ਼ਨਸ ਕਰਨਾ ਸ਼ੁਰੂ ਕਰ ਦਿੱਤਾ ਤੇ ਜਾਣਦੀ ਹੈ ਤੇਰੇ ਘਰ ਵਾਲੇ ਨੂੰ ਥੋੜ੍ਹਾ ਥੋੜ੍ਹਾ ਜ਼ਹਿਰ ਦੇਣਾ ਵੀ ਮੈਂ ਹੀ ਸ਼ੁਰੂ ਕੀਤਾ ਸੀ, ਚਾਹ ਵਿੱਚ ਮਿਲਾ ਕੇ। ਇਹ ਸੁਣ ਕੇ ਨਿਰੰਜਨ ਕੌਰ ਦਾ ਦਿਮਾਗ ਘੁੰਮ ਗਿਆ। ਉਸਨੇ ਉਸ ਆਦਮੀ ਦਾ ਕਾਲਰ ਫੜ ਕੇ ਝੰਜੋੜਿਆ ਤੇ ਕਹਿਣ ਲੱਗੀ, ਤੂੰ ਕਾਤਲ ਹੈ, ਤੂੰ ਮੇਰੇ ਪਤੀ ਨੂੰ ਜਾਨ ਤੋਂ ਮਾਰ ਦਿੱਤਾ। ਪਰ ਉਸ ਵਕਤ ਉਹ ਉਸ ਆਦਮੀ ਦੇ ਆਫਿਸ ਵਿੱਚ ਸੀ। ਰਣਜੀਤ ਨੇ ਆਪਣਾ ਕਾਲਰ ਛੁਡਵਾ ਕੇ ਧੱਕਾ ਮਾਰ ਕੇ ਨਿਰੰਜਨ ਕੌਰ ਨੂੰ ਸੋਫੇ ਤੇ ਸੁੱਟ ਦਿੱਤਾ। ਫਿਰ ਆਫਿਸ ਦਾ ਕਮਰਾ ਬੰਦ ਕਰਕੇ ਸਭ ਤੋਂ ਪਹਿਲਾਂ ਅੰਗਰੇਜ਼ ਦੇ ਹੱਥ ਬੰਨ੍ਹ ਦਿੱਤੇ ਤੇ ਉਸ ਨੂੰ ਕੁਰਸੀ ਤੇ ਬਿਠਾ ਕੇ ਬੰਨ੍ਹ ਕੇ ਉਸ ਦਾ ਮੂੰਹ ਪਿੱਛੇ ਕਰ ਦਿੱਤਾ ਕਿ ਉਹ ਦੇਖ ਨਾ ਸਕੇ। ਅੰਗਰੇਜ਼ ਰੌਲਾ ਪਾਉਂਦਾ ਰਿਹਾ, ਰੋ ਰਿਹਾ ਸੀ ਤੇ ਆਪਣੀ ਮਾਂ ਦੀਆਂ ਚੀਕਾਂ ਤੇ ਸਿਸਕੀਆਂ ਦੀ ਆਵਾਜ਼ ਸੁਣ ਰਿਹਾ ਸੀ।
ਰਣਜੀਤ ਨੇ ਬਦਲਾ ਲੈਣ ਦੇ ਲਈ ਉਸ ਦੀ ਮਾਂ ਦੀ ਇੱਜ਼ਤ ਨੂੰ ਤਾਰ-ਤਾਰ ਕਰ ਦਿੱਤਾ ਸੀ, ਜੋ ਵਾਰ-ਵਾਰ ਕਹਿ ਰਹੀ ਸੀ, ਮੇਰਾ ਛੋਟਾ ਜਿਹਾ ਬੱਚਾ ਹੈ, ਤੈਨੂੰ ਸ਼ਰਮ ਕਿਉਂ ਨਹੀਂ ਆਉਂਦੀ, ਤੈਨੂੰ ਰੱਬ ਤੋਂ ਡਰ ਕਿਉਂ ਨਹੀਂ ਲੱਗਦਾ, ਰੱਬ ਤੋਂ ਡਰ। ਪਰ ਰਣਜੀਤ ਨੇ ਸਿਰਫ ਬਦਲਾ ਲੈਣਾ ਸੀ। ਜੋ ਬਦਲਾ ਉਸਨੇ ਲਿਆ ਸੀ, ਉਸ ਤੋਂ ਨਿਰੰਜਨ ਕੌਰ ਦਾ ਮਾਨਸਿਕ ਸੰਤੁਲਨ ਖਰਾਬ ਹੋ ਗਿਆ। ਨਿਰੰਜਨ ਕੌਰ ਨੂੰ ਬਰਬਾਦ ਕਰਨ ਦੇ ਬਾਅਦ ਉਸਨੇ ਉੱਥੋਂ ਬਾਹਰ ਭੇਜ ਦਿੱਤਾ। ਘਰੇ ਆ ਕੇ ਉਹ ਕਮਰਾ ਬੰਦ ਕਰਕੇ ਆਤਮ ਹੱਤਿਆ ਕਰਨ ਲੱਗੀ, ਪਰ ਅੰਗਰੇਜ਼ ਰੋਣ ਲੱਗ ਗਿਆ। ਨਿਰੰਜਨ ਕੌਰ ਨੇ ਆਤਮ ਹੱਤਿਆ ਤਾਂ ਨਹੀਂ ਕੀਤੀ ਸੀ, ਪਰ ਉਹ ਘਟਨਾ ਉਸਦੇ ਦਿਮਾਗ ਤੇ ਜਿਵੇਂ ਛਪ ਗਈ ਸੀ। ਰੋਂਦੀ ਰਹੀ, ਵਿਲਕਦੀ ਰਹੀ। ਉਸ ਨੂੰ ਲੱਗਦਾ ਸੀ ਕਿ ਅਜੇ ਵੀ ਉਹ ਬੰਦਾ ਉਸਦੇ ਕਮਰੇ ਵਿੱਚ ਹੀ ਹੈ ਤੇ ਉਸਦੇ ਨਾਲ ਗਲਤ ਕਰ ਰਿਹਾ ਹੈ। ਉਹ ਕਦੇ ਆਪਣੇ ਵਾਲ ਪੁੱਟਣ ਲੱਗ ਜਾਂਦੀ ਤੇ ਕਦੇ ਦੌਰਾ ਪੈਣ ਲੱਗ ਜਾਂਦਾ, ਤਾਂ ਉਹ ਅੰਗਰੇਜ਼ ਨੂੰ ਹੀ ਮਾਰਨ ਲੱਗ ਜਾਂਦੀ। ਅੰਗਰੇਜ਼ ਆਪਣੀ ਮਾਂ ਦੀ ਹਾਲਤ ਦੇਖਦਾ ਤਾਂ ਉੱਚੀ ਉੱਚੀ ਰੋਣ ਲੱਗ ਜਾਂਦਾ। ਪਹਿਲਾਂ ਤਾਂ ਉਸਦੇ ਮਾਮਾ ਮਾਮੀ ਉਹਨਾਂ ਨੂੰ ਆਪਣੇ ਘਰੇ ਲੈ ਗਏ। ਅੰਗਰੇਜ਼ ਪੜ੍ਹਨ ਲੱਗ ਗਿਆ, ਪਰ ਉਸਦੀ ਮਾਂ ਨੂੰ ਦੌਰਾ ਪੈਂਦਾ ਸੀ ਤਾਂ ਉਹ ਹਰ ਇੱਕ ਨੂੰ ਮਾਰਨ ਲੱਗ ਜਾਂਦੀ ਸੀ। ਪਿਤਾ ਜੀ ਦਾ ਸਭ ਕੁਝ ਵਿਕ ਚੁੱਕਿਆ ਸੀ। ਮਾਮਾ ਮਾਮੀ ਵੀ ਪਰੇਸ਼ਾਨ ਹੋ ਗਏ। ਫਿਰ ਮਾਮਾ ਮਾਮੀ ਕਹਿਣ ਲੱਗੇ ਕਿ ਇਸ ਤਰ੍ਹਾਂ ਕਰਦੇ ਹਾਂ ਕਿ ਦੀਦੀ ਨੂੰ ਮੈਂਟਲ ਹਸਪੀਟਲ ਭੇਜ ਦਿੰਦੇ ਹਾਂ, ਪਰ ਅੰਗਰੇਜ਼ ਨੇ ਮਨਾ ਕਰ ਦਿੱਤਾ। ਕਹਿਣ ਲੱਗਾ, ਨਹੀਂ ਮਾਮਾ ਜੀ, ਮੇਰੀ ਮਾਂ ਨੂੰ ਪਾਗਲਖਾਨੇ ਨਾ ਭੇਜੋ। ਪਿਤਾ ਜੀ ਤਾਂ ਇਸ ਦੁਨੀਆ ਤੋਂ ਚਲੇ ਗਏ, ਇੱਕ ਮਾਂ ਹੀ ਤਾਂ ਹੈ ਮੇਰੇ ਕੋਲ। ਆਪਣੀ ਮਾਂ ਤੇ ਹੋਏ ਅੱਤਿਆਚਾਰ ਨੂੰ ਉਸਨੇ ਆਪਣੇ ਕੰਨਾਂ ਨਾਲ ਸੁਣਿਆ ਸੀ। ਉਸ ਦਾ ਦੁੱਖ ਤੇ ਪੀੜ ਨੂੰ ਉਸਨੇ ਅੰਦਰ ਤੱਕ ਸਹਿਆ ਸੀ। ਇਸ ਲਈ ਉਹ ਜਾਣਦਾ ਸੀ ਕਿ ਉਸਦੀ ਮਾਂ ਦਾ ਕੋਈ ਕਸੂਰ ਨਹੀਂ ਹੈ। ਪਾਗਲਖਾਨੇ ਵਿੱਚ ਕਿਸੇ ਦੇ ਨਾਲ ਚੰਗਾ ਵਿਹਾਰ ਹੁੰਦਾ ਨਹੀਂ ਹੈ ਤੇ ਔਰਤਾਂ ਦੇ ਨਾਲ ਤਾਂ ਬਿਲਕੁਲ ਵੀ ਨਹੀਂ ਹੁੰਦਾ। ਉਸਦੇ ਮਾਮਾ ਜੀ ਕਹਿਣ ਲੱਗੇ, ਅਸੀਂ ਕਿਵੇਂ ਇਸ ਨੂੰ ਆਪਣੇ ਘਰ ਵਿੱਚ ਰੱਖ ਸਕਦੇ ਹਾਂ? ਉਸਨੇ ਕਿਹਾ ਕਿ ਮੈਂ ਆਪਣੇ ਘਰੇ ਮਾਂ ਦੇ ਨਾਲ ਰਹਿ ਲਊਂਗਾ, ਬਸ ਤੁਸੀਂ ਮੇਰੇ ਸਕੂਲ ਦੀ ਫੀਸ ਭਰ ਦੇਣਾ। ਅੰਗਰੇਜ਼ ਆਪਣੀ ਮਾਂ ਨੂੰ ਲੈ ਕੇ ਵਾਪਸ ਆਪਣੇ ਘਰ ਆ ਗਿਆ। ਜੋ ਵੀ ਕੰਮ ਵਾਲੀ ਘਰੇ ਆਉਂਦੀ ਤਾਂ ਨਿਰੰਜਨ ਕੌਰ ਉਸ ਨੂੰ ਵੀ ਕੁੱਟਣ ਮਾਰਨ ਲੱਗ ਜਾਂਦੀ। ਕਦੇ ਘਰੋਂ ਬਾਹਰ ਨਿਕਲ ਜਾਂਦੀ ਤੇ ਗਲੀ ਦੇ ਬੱਚੇ ਉਸ ਨੂੰ ਕਮਲੀ ਕਮਲੀ ਕਹਿੰਦੇ ਤਾਂ ਨਿਰੰਜਨ ਕੌਰ ਉਹਨਾਂ ਦੇ ਪਿੱਛੇ ਭੱਜਦੀ। ਉਹ ਉਹਨਾਂ ਨੂੰ ਪੱਥਰ ਮਾਰਦੇ ਤੇ ਸੱਟ ਖਾ ਕੇ ਘਰੇ ਆਉਂਦੀ ਤਾਂ ਤੋੜ-ਫੋੜ ਕਰਨੀ ਸ਼ੁਰੂ ਕਰ ਦਿੰਦੀ ਸੀ। ਅੰਗਰੇਜ਼ ਜਦੋਂ ਸਕੂਲੋਂ ਆਉਂਦਾ ਤਾਂ ਆ ਕੇ ਆਪਣੀ ਮਾਂ ਦੇ ਲਈ ਰੋਟੀ ਪਕਾਉਂਦਾ, ਉਸ ਦੀਆਂ ਸੱਟਾਂ ਤੇ ਦਵਾਈ ਲਗਾਉਂਦਾ। ਜਦੋਂ ਨਿਰੰਜਨ ਕੌਰ ਨੂੰ ਗੁੱਸਾ ਆਉਂਦਾ ਤਾਂ ਅੰਗਰੇਜ਼ ਨੂੰ ਵੀ ਕੁੱਟਣ ਲੱਗ ਜਾਂਦੀ ਸੀ। ਇੱਕ ਵਾਰ ਤਾਂ ਗੁਲਦਸਤੇ ਨਾਲ ਅੰਗਰੇਜ਼ ਦਾ ਸਿਰ ਪਾੜ ਦਿੱਤਾ ਸੀ। ਉਸਦੇ ਮਾਮਾ ਜੀ ਆ ਗਏ ਤੇ ਕਹਿਣ ਲੱਗੇ, ਤੂੰ ਚੰਗਾ ਨਹੀਂ ਕਰ ਰਿਹਾ ਅੰਗਰੇਜ਼ ਆਪਣੇ ਨਾਲ, ਤੇ ਦੀਦੀ ਨੂੰ ਹੋਸ਼ ਥੋੜ੍ਹੀ ਹੈ। ਉਹ ਕਹਿਣ ਲੱਗਾ, ਮਾਂ ਨੂੰ ਹੋਸ਼ ਨਹੀਂ ਹੈ, ਇਸ ਲਈ ਮੈਨੂੰ ਆਪਣੀ ਮਾਂ ਨਾਲ ਕੋਈ ਸ਼ਿਕਾਇਤ ਨਹੀਂ ਹੈ। ਮੈਂ ਆਪਣੀ ਮਾਂ ਨੂੰ ਆਪਣੇ ਤੋਂ ਦੂਰ ਨਹੀਂ ਕਰ ਸਕਦਾ। ਜਦੋਂ ਉਹ ਸਕੂਲ ਜਾਂਦਾ ਤਾਂ ਆਪਣੀ ਮਾਂ ਦੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਜਾਂਦਾ। ਘਰੇ ਆਉਂਦਾ ਤਾਂ ਆਪਣੀ ਮਾਂ ਦੇ ਲਈ ਖਾਣਾ ਬਣਾਉਂਦਾ। ਕੋਈ ਕੰਮ ਵਾਲੀ ਘਰੇ ਕੰਮ ਕਰਨ ਦੇ ਲਈ ਨਹੀਂ ਆਉਂਦੀ ਸੀ। ਬੜੀ ਮਿਹਨਤ ਨਾਲ ਪੜ੍ਹ ਰਿਹਾ ਸੀ। ਕਦੇ-ਕਦੇ ਤਾਂ ਨਿਰੰਜਨ ਕੌਰ ਨੂੰ ਜਦੋਂ ਦੌਰਾ ਪੈਂਦਾ ਤਾਂ ਉਹ ਜ਼ਮੀਨ ਤੇ ਡਿੱਗੀ ਹੋਈ ਮਿਲਦੀ। ਅੰਗਰੇਜ਼ ਬੜੀ ਮੁਸ਼ਕਲ ਨਾਲ ਉਸ ਨੂੰ ਉਠਾਉਂਦਾ। ਉੱਠਦੀ ਤਾਂ ਉਲਟਾ ਅੰਗਰੇਜ਼ ਨੂੰ ਹੀ ਮਾਰਨ ਲੱਗ ਜਾਂਦੀ ਸੀ। ਕਹਿੰਦੀ, ਦੂਰ ਹੋ ਜਾ ਮੇਰੇ ਤੋਂ, ਮੇਰੇ ਕੋਲ ਨਾ ਆਈਂ, ਮੇਰਾ ਛੋਟਾ ਜਿਹਾ ਬੱਚਾ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਤਾਂ ਅੰਗਰੇਜ਼ ਦਾ ਕਾਲਰ ਫੜ ਕੇ ਉਸ ਨੂੰ ਕੁੱਟਣ ਲੱਗ ਜਾਂਦੀ। ਬਾਰਾਂ ਸਾਲ ਦਾ ਅੰਗਰੇਜ਼ ਆਪਣੀ ਮਾਂ ਦੀ ਕੁੱਟ ਖਾਂਦਾ ਰਹਿੰਦਾ ਸੀ। ਕਦੇ ਨਿਰੰਜਨ ਕੌਰ ਨੂੰ ਦੌਰਾ ਪੈਂਦਾ ਤਾਂ ਉਸਦੇ ਹੱਥ ਤੇ ਦੰਦੀਆਂ ਵੱਢ ਦਿੰਦੀ। ਇਸ ਤਰ੍ਹਾਂ ਹੀ ਸਮਾਂ ਗੁਜ਼ਰਨ ਲੱਗਿਆ ਕਿ ਅੰਗਰੇਜ਼ ਦਿਲ ਲਗਾ ਕੇ ਪੜ੍ਹਦਾ ਰਿਹਾ। ਬੀ ਬੀ ਏ ਕੰਪਲੀਟ ਕਰਦੇ ਹੀ ਉਸਦੇ ਮਾਮੇ ਨੇ ਆਪਣੀ ਭੈਣ ਦਾ ਹਿੱਸਾ ਅੰਗਰੇਜ਼ ਦੇ ਹਵਾਲੇ ਕਰ ਦਿੱਤਾ ਸੀ। ਉਸਨੇ ਆਪਣੇ ਪਿਤਾ ਜੀ ਦੀ ਬਰਬਾਦ ਹੋਈ ਫੈਕਟਰੀ ਨੂੰ ਹੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ। ਉੱਥੋਂ ਆਪਣਾ ਬਿਜ਼ਨਸ ਸ਼ੁਰੂ ਕੀਤਾ। ਮਸ਼ੀਨ ਸਭ ਕੁਝ ਵਿਕ ਚੁੱਕਿਆ ਸੀ, ਪਰ ਉਸਨੇ ਨਵੀਂ ਮਸ਼ੀਨ ਲਗਵਾਈ ਤੇ ਉਸ ਜਗ੍ਹਾ ਤੇ ਦੁਬਾਰਾ ਤੋਂ ਕੰਮ ਸ਼ੁਰੂ ਕੀਤਾ। ਹੌਲੀ-ਹੌਲੀ ਉਸ ਨੂੰ ਸਫਲਤਾ ਮਿਲਣ ਲੱਗੀ, ਪਰ ਅਜੇ ਵੀ ਉਹ ਰਣਜੀਤ ਦੀ ਬਰਾਬਰੀ ਤੱਕ ਨਹੀਂ ਪਹੁੰਚਿਆ ਸੀ, ਜਿਸ ਨੇ ਅੰਗਰੇਜ਼ ਦੀ ਮਾਂ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਸੀ। ਤੇ ਅੰਗਰੇਜ਼ ਨੇ ਸੋਚਿਆ ਸੀ ਕਿ ਮੈਂ ਕਿਸੇ ਵੀ ਹਾਲਤ ਵਿੱਚ ਉਸ ਨੂੰ ਛੱਡਾਂਗਾ ਨਹੀਂ, ਉਸ ਤੋਂ ਬਦਲਾ ਲੈ ਕੇ ਰਹਾਂਗਾ, ਜਿਸ ਦੇ ਕਰਕੇ ਮੇਰੀ ਮਾਂ ਇਸ ਹਾਲ ਵਿੱਚ ਪਹੁੰਚੀ ਹੈ। ਆਪਣਾ ਇੱਕ ਨਵਾਂ ਬ੍ਰਾਂਡ ਅੰਗਰੇਜ਼ ਨੇ ਬਣਵਾਇਆ। ਉਸ ਦਾ ਮਾਲ ਹਰ ਜਗ੍ਹਾ ਤੇ ਵਿਕਣ ਲੱਗਿਆ। ਇੱਥੋਂ ਤੱਕ ਕਿ ਰਣਜੀਤ ਦੀ ਫੈਕਟਰੀ ਘਾਟੇ ਵਿੱਚ ਜਾਣ ਲੱਗੀ। ਰਣਜੀਤ ਨੂੰ ਇਸ ਗੱਲ ਦੀ ਹੈਰਾਨੀ ਹੋਈ ਕਿ ਬੰਦ ਫੈਕਟਰੀ ਦੁਬਾਰਾ ਚਾਲੂ ਕਿਵੇਂ ਹੋ ਗਈ। ਫਿਰ ਪਤਾ ਲੱਗਾ ਕਿ ਜਗਦੇਵ ਦਾ ਮੁੰਡਾ ਉਸ ਫੈਕਟਰੀ ਨੂੰ ਚਲਾ ਰਿਹਾ ਹੈ ਤੇ ਸਫਲਤਾ ਦੀਆਂ ਉਚਾਈਆਂ ਛੂਹ ਰਿਹਾ ਹੈ। ਤਾਂ ਰਣਜੀਤ ਨੂੰ ਹੈਰਾਨੀ ਹੁੰਦੀ ਸੀ, ਇੰਨਾ ਛੋਟਾ ਜਿਹਾ ਮੁੰਡਾ ਮੇਰੀ ਟੱਕਰ ਤੇ ਕਿਵੇਂ ਪਹੁੰਚ ਗਿਆ? ਮੈਂ ਤਾਂ ਉਸ ਦਾ ਸਭ ਕੁਝ ਬਰਬਾਦ ਕਰ ਦਿੱਤਾ ਸੀ। ਅੰਗਰੇਜ਼ ਜਦੋਂ ਤੱਕ ਫੈਕਟਰੀ ਵਿੱਚ ਰਹਿੰਦਾ, ਉਸ ਨੂੰ ਆਪਣੀ ਮਾਂ ਦੀ ਚਿੰਤਾ ਸਤਾਉਂਦੀ ਰਹਿੰਦੀ ਸੀ। ਇਸ ਲਈ ਘਰ ਵਿੱਚ ਇੱਕ ਕੰਮ ਵਾਲੀ ਨੂੰ ਰੱਖਿਆ ਹੋਇਆ ਸੀ, ਜੋ ਕਿ ਨਿਰੰਜਨ ਕੌਰ ਨੂੰ ਕਮਰੇ ਵਿੱਚ ਹੀ ਖਾਣਾ ਦੇਣ ਜਾਂਦੀ ਸੀ ਤੇ ਕਮਰਾ ਬੰਦ ਕਰ ਦਿੰਦੀ ਸੀ। ਪਰ ਇੱਕ ਵਾਰ ਨਿਰੰਜਨ ਕੌਰ ਕਮਰੇ ਦੇ ਵਿੱਚ ਦਰਵਾਜ਼ੇ ਦੇ ਪਿੱਛੇ ਲੁਕ ਗਈ। ਜਿਵੇਂ ਹੀ ਨੌਕਰਾਣੀ ਨੇ ਦਰਵਾਜ਼ਾ ਖੋਲ੍ਹਿਆ, ਖਾਣੇ ਵਾਲੀ ਟਰੇ ਅੰਦਰ ਰੱਖਣ ਲੱਗੀ ਤਾਂ ਖਾਲੀ ਕਮਰਾ ਦੇਖ ਕੇ ਉਹ ਘਬਰਾ ਗਈ। ਤਾਂ ਨਿਰੰਜਨ ਕੌਰ ਨੇ ਉਸ ਨੂੰ ਪਿੱਛੋਂ ਧੱਕਾ ਦੇ ਕੇ ਜ਼ਮੀਨ ਉੱਤੇ ਸੁੱਟ ਦਿੱਤਾ ਤੇ ਖੁਦ ਬਾਹਰ ਨਿਕਲ ਕੇ ਦਰਵਾਜ਼ਾ ਬੰਦ ਕਰਕੇ ਲੌਕ ਕਰ ਦਿੱਤਾ ਤੇ ਘਰੋਂ ਬਾਹਰ ਨਿਕਲ ਗਈ। ਬਾਹਰ ਨਿਕਲਦੇ ਹੀ ਉੱਥੋਂ ਦੇ ਸ਼ਰਾਰਤੀ ਬੱਚੇ ਉਸ ਨੂੰ ਪਾਗਲ ਪਾਗਲ ਕਹਿਣ ਲੱਗੇ ਪੱਥਰ ਮਾਰਨ ਲੱਗੇ। ਉਹ ਵੀ ਉਹਨਾਂ ਨੂੰ ਪੱਥਰ ਮਾਰਨ ਲੱਗ ਗਈ। ਇੱਕ ਬੱਚੇ ਦਾ ਸਿਰ ਫਟ ਗਿਆ ਤਾਂ ਪੁਲਿਸ ਵਾਲੇ ਨਿਰੰਜਨ ਕੌਰ ਨੂੰ ਫੜ ਕੇ ਜੇਲ੍ਹ ਵਿੱਚ ਲੈ ਗਏ। ਜਦੋਂ ਇਹ ਗੱਲ ਅੰਗਰੇਜ਼ ਨੂੰ ਪਤਾ ਲੱਗੀ ਤਾਂ ਉਹ ਭੱਜਿਆ ਹੋਇਆ ਫੈਕਟਰੀ ਵਿੱਚੋਂ ਪੁਲਿਸ ਸਟੇਸ਼ਨ ਗਿਆ। ਪੁਲਿਸ ਵਾਲੇ ਕਹਿਣ ਲੱਗੇ ਕਿ ਇੰਨੀ ਖਤਰਨਾਕ ਪਾਗਲ ਔਰਤ ਨੂੰ ਤੂੰ ਖੁੱਲ੍ਹਾ ਛੱਡ ਰੱਖਿਆ ਹੈ, ਦੇਖ ਜੇ ਕਿਸੇ ਦੀ ਜਾਨ ਚਲੀ ਗਈ ਤਾਂ ਜ਼ਿੰਮੇਵਾਰ ਤੂੰ ਹੀ ਹੋਏਗਾ। ਅੰਗਰੇਜ਼ ਆਪਣੀ ਮਾਂ ਨੂੰ ਛੁਡਾ ਕੇ ਘਰੇ ਲੈ ਆਇਆ। ਨੌਕਰਾਣੀ ਕਮਰੇ ਵਿੱਚ ਬੰਦ ਸੀ। ਅੰਗਰੇਜ਼ ਨੇ ਉਸ ਨੂੰ ਘਰੇ ਭੇਜਿਆ ਤਾਂ ਨਿਰੰਜਨ ਕੌਰ ਨੂੰ ਇੰਨਾ ਗੁੱਸਾ ਆਇਆ ਕਿ ਫੜ ਕੇ ਅੰਗਰੇਜ਼ ਦੇ ਹੱਥ ਤੇ ਹੀ ਦੰਦੀ ਵੱਢ ਦਿੱਤੀ, ਇੰਨੀ ਜ਼ੋਰ ਨਾਲ ਕਿ ਖੂਨ ਨਿਕਲਣ ਲੱਗਿਆ। ਕੰਮ ਵਾਲੀ ਵੀ ਕੰਮ ਛੱਡ ਕੇ ਚਲੀ ਗਈ। ਅੰਗਰੇਜ਼ ਨੇ ਆਪਣੀ ਮਾਂ ਦੀ ਹਰ ਹਰਕਤ ਨੂੰ ਸਹਿਆ ਸੀ, ਪਰ ਆਪਣੀ ਮਾਂ ਨੂੰ ਪਾਗਲਖਾਨੇ ਨਹੀਂ ਭੇਜਿਆ ਸੀ। ਕਈ ਵਾਰ ਅੰਗਰੇਜ਼ ਕਈ ਅੰਗਰੇਜ਼ ਨੂੰ ਆਪਣਾ ਘਰ ਜਵਾਈ ਬਣਾਉਣ ਦੇ ਇੱਛੁਕ ਸੀ, ਪਰ ਜਦੋਂ ਉਸ ਦੀ ਪਾਗਲ ਮਾਂ ਨੂੰ ਦੇਖਦੇ ਤਾਂ ਕਹਿੰਦੇ ਕਿ ਅਸੀਂ ਆਪਣੀ ਧੀ ਨਹੀਂ ਦੇਵਾਂਗੇ। ਉਹ ਕਹਿਣ ਲੱਗਾ, ਤਾਂ ਫਿਰ ਮੈਂ ਵੀ ਵਿਆਹ ਨਹੀਂ ਕਰਨਾ, ਮੈਂ ਆਪਣੀ ਮਾਂ ਨੂੰ ਨਹੀਂ ਛੱਡ ਸਕਦਾ, ਜੋ ਦੁੱਖ ਉਸਨੇ ਸਹਿਆ ਹੈ, ਮੈਂ ਆਪਣੀ ਮਾਂ ਨੂੰ ਪਾਗਲਖਾਨੇ ਨਹੀਂ ਭੇਜ ਸਕਦਾ। ਹੌਲੀ ਹੌਲੀ ਨਿਰੰਜਨ ਕੌਰ ਦੇ ਦਿਲ ਵਿੱਚ ਅਹਿਸਾਸ ਹੋਣ ਲੱਗਿਆ ਕਿ ਉਹ ਆਪਣੇ ਪੁੱਤ ਦੇ ਨਾਲ ਪਾਗਲਪਨ ਦੇ ਦੌਰੇ ਵਿੱਚ ਕੀ ਕੁਝ ਕਰ ਜਾਂਦੀ ਹੈ ਤੇ ਉਹ ਉਫ ਤੱਕ ਨਹੀਂ ਕਰਦਾ। ਜਦੋਂ ਉਸ ਦਾ ਦਿਲ ਭਰ ਆਉਂਦਾ ਤਾਂ ਅੰਗਰੇਜ਼ ਨੂੰ ਸੀਨੇ ਨਾਲ ਲਗਾ ਕੇ ਬੜੀਆਂ ਅਸੀਸਾਂ ਦਿੰਦੀ ਤੇ ਉਹ ਆਦਮੀ ਜਿਸ ਨੇ ਬਦਲਾ ਲੈਣ ਦੇ ਲਈ ਨਿਰੰਜਨ ਕੌਰ ਦੇ ਨਾਲ ਇਹ ਸਭ ਖੇਡ ਖੇਡਿਆ ਸੀ, ਉਸ ਦੇ ਮੁੰਡਿਆਂ ਨੇ ਪੈਸਿਆਂ ਦੇ ਲਾਲਚ ਵਿੱਚ ਆ ਕੇ ਆਪਣੇ ਹੀ ਪਿਓ ਰਣਜੀਤ ਨੂੰ ਜ਼ਹਿਰ ਦੇਣਾ ਸ਼ੁਰੂ ਕਰ ਦਿੱਤਾ ਤੇ ਉਹ ਇਸ ਵਕਤ ਹਸਪੀਟਲ ਵਿੱਚ ਤੜਫ ਰਿਹਾ ਸੀ, ਪਰ ਉਸ ਨੂੰ ਪੁੱਛਣ ਵਾਲਾ ਉੱਥੇ ਕੋਈ ਨਹੀਂ ਸੀ। ਉਸ ਦੇ ਅੰਦਰ ਦੇ ਸਾਰੇ ਅੰਗ ਕੰਮ ਕਰਨੇ ਬੰਦ ਕਰਨ ਲੱਗੇ, ਪਰ ਮੌਤ ਨਹੀਂ ਆ ਰਹੀ ਸੀ। ਸਾਹ ਜਿਵੇਂ ਗਲੇ ਵਿੱਚ ਅਟਕ ਚੁੱਕਿਆ ਸੀ। ਤੜਫ ਰਿਹਾ ਸੀ, ਰੋ ਰਿਹਾ ਸੀ ਕਿ ਕਾਸ਼ ਮੈਨੂੰ ਮੌਤ ਆ ਜਾਏ। ਫਿਰ ਅੰਗਰੇਜ਼ ਨੂੰ ਫੋਨ ਕੀਤਾ ਤੇ ਉਖੜਦੇ ਹੋਏ ਸਾਹਾਂ ਨਾਲ ਉਸ ਨੂੰ ਬੁਲਾਉਣ ਲੱਗਿਆ। ਜਦੋਂ ਅੰਗਰੇਜ਼ ਹਸਪਤਾਲ ਪਹੁੰਚਿਆ ਤਾਂ ਉਸ ਦੇ ਸਾਹਮਣੇ ਹੱਥ ਜੋੜਨ ਲੱਗਿਆ, ਕਹਿਣ ਲੱਗਿਆ, ਆਪਣੀ ਮਾਂ ਨੂੰ ਕਹਿ ਮੈਨੂੰ ਮਾਫ਼ ਕਰ ਦੇਵੇ, ਮੇਰੀ ਜਾਨ ਨਹੀਂ ਨਿਕਲ ਰਹੀ ਹੈ, ਬਹੁਤ ਦਰਦ ਵਿੱਚ ਹਾਂ ਮੈਂ, ਮੈਂ ਤੇਰੀ ਮਾਂ ਦੇ ਨਾਲ ਚੰਗਾ ਨਹੀਂ ਕੀਤਾ। ਪਰ ਅੰਗਰੇਜ਼ ਬਿਨਾਂ ਮਾਫ਼ ਕੀਤੇ ਹੀ ਉੱਥੋਂ ਵਾਪਸ ਆ ਗਿਆ। ਕਿਵੇਂ ਮਾਫ਼ ਕਰ ਸਕਦਾ ਸੀ ਜੋ ਕੁਝ ਉਸਨੇ ਅੰਗਰੇਜ਼ ਦੀ ਮਾਂ ਦੇ ਨਾਲ ਕੀਤਾ ਸੀ? ਉਹ ਮਾਫ਼ ਕਰ ਹੀ ਨਹੀਂ ਸਕਦਾ ਸੀ। ਦਸ ਸਾਲ ਦੀ ਉਮਰ ਵਿੱਚ ਉਸਨੇ ਆਪਣੀ ਮਾਂ ਦੇ ਨਾਲ ਹੋਣ ਵਾਲੇ ਅੱਤਿਆਚਾਰਾਂ ਨੂੰ ਆਪਣੇ ਕੰਨਾਂ ਨਾਲ ਸੁਣਿਆ ਸੀ। ਆਪਣੀ ਮਾਂ ਦੀਆਂ ਸਿਸਕੀਆਂ ਤੇ ਚੀਕਾਂ ਅੱਜ ਵੀ ਉਸਦੇ ਕੰਨਾਂ ਵਿੱਚ ਜਦੋਂ ਗੂੰਜਦੀਆਂ ਤਾਂ ਉਸਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗਦੇ।
ਰੱਬ ਅੱਗੇ ਇਹੀ ਅਰਦਾਸ ਕਰਦਾ ਸੀ ਕਿ ਉਸ ਇਨਸਾਨ ਨੂੰ ਵੀ ਇਹੋ ਜਿਹਾ ਹੀ ਦਰਦ ਦੇਣਾ, ਇਹੋ ਜਿਹੀ ਦਰਦਨਾਕ ਸਜ਼ਾ ਮਿਲੇ ਜੋ ਦੁਬਾਰਾ ਕੋਈ ਇਹੋ ਜਿਹਾ ਪਾਪ ਕਰਨ ਤੋਂ ਪਹਿਲਾਂ ਕੰਬ ਉੱਠੇ। ਉਸ ਇਨਸਾਨ ਦਾ ਉਸ ਤਰ੍ਹਾਂ ਦਾ ਹੀ ਹਾਲ ਹੋਇਆ ਸੀ, ਨਾ ਉਹ ਜਿਉਂਦਾ ਸੀ ਤੇ ਨਾ ਹੀ ਮਰ ਰਿਹਾ ਸੀ। ਤੜਫਦਾ ਸੀ, ਰੋਂਦਾ ਸੀ। ਉਸ ਦੇ ਮੁੰਡਿਆਂ ਦੀ ਇਹੀ ਕੋਸ਼ਿਸ਼ ਸੀ ਕਿ ਰਣਜੀਤ ਜਲਦੀ ਮਰ ਜਾਏ, ਪਰ ਰਣਜੀਤ ਦੀ ਜਾਨ ਤਾਂ ਜਿਵੇਂ ਗਲੇ ਵਿੱਚ ਅਟਕ ਕੇ ਵਾਪਸ ਸਰੀਰ ਵਿੱਚ ਚਲੀ ਜਾਂਦੀ ਸੀ। ਦਰਦ ਇੰਨਾ ਸੀ ਕਿ ਸਹਿਆ ਨਹੀਂ ਜਾ ਰਿਹਾ ਸੀ। ਬਸ ਹੁਣ ਉਹ ਮਰਨਾ ਚਾਹੁੰਦਾ ਸੀ। ਪਤਾ ਨਹੀਂ ਲੋਕ ਪਾਪ ਕਰਨ ਤੋਂ ਪਹਿਲਾਂ ਇਹ ਕਿਉਂ ਭੁੱਲ ਜਾਂਦੇ ਨੇ ਕਿ ਪਰਮਾਤਮਾ ਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ। ਨਿਰੰਜਨ ਕੌਰ ਦੀ ਹਾਲਤ ਪਹਿਲਾਂ ਤੋਂ ਬਹੁਤ ਠੀਕ ਹੋ ਰਹੀ ਸੀ। ਹੁਣ ਉਹ ਠੀਕ ਹੋਣ ਲੱਗੀ, ਪਰ ਰਣਜੀਤ ਦਾ ਦਰਦ ਅਜੇ ਵੀ ਬਾਕੀ ਸੀ। ਹੌਲੀ-ਹੌਲੀ ਨਿਰੰਜਨ ਕੌਰ ਕੁਝ ਠੀਕ ਹੋਈ ਤਾਂ ਅੰਗਰੇਜ਼ ਨੇ ਇੱਕ ਚੰਗੀ ਕੁੜੀ ਦੇਖ ਕੇ ਉਸ ਨਾਲ ਵਿਆਹ ਕਰ ਲਿਆ। ਕੁੜੀ ਬਹੁਤ ਚੰਗੀ ਸੀ। ਉਸਨੇ ਨਿਰੰਜਨ ਕੌਰ ਦਾ ਬਹੁਤ ਖਿਆਲ ਰੱਖਿਆ ਤੇ ਕੁਝ ਹੀ ਸਮੇਂ ਦੇ ਵਿੱਚ ਨਿਰੰਜਨ ਕੌਰ ਠੀਕ ਹੋ ਗਈ। ਹੁਣ ਰਣਜੀਤ ਆਪਣੇ ਘਰ ਵਿੱਚ ਆਪਣੀ ਮਾਂ ਤੇ ਪਤਨੀ ਦੇ ਨਾਲ ਬਹੁਤ ਖੁਸ਼ ਹੈ, ਪਰ ਰਣਜੀਤ ਅਜੇ ਵੀ ਉਸ ਤਰ੍ਹਾਂ ਹੀ ਹਸਪਤਾਲ ਦੇ ਬੈੱਡ 'ਤੇ ਪਿਆ ਚੀਕ ਰਿਹਾ ਹੈ। ਮੌਤ ਹੈ ਕਿ ਆਉਣ ਦਾ ਨਾਮ ਨਹੀਂ ਲੈ ਰਹੀ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤਾਂ ਜਦੋਂ ਆਪਾਂ ਪਾਪ ਕਰਦੇ ਹਾਂ, ਆਪਾਂ ਨੂੰ ਇਹ ਅਹਿਸਾਸ ਨਹੀਂ ਹੁੰਦਾ ਕਿ ਅਸੀਂ ਜੋ ਕਰ ਰਹੇ ਹਾਂ, ਸਮਾਂ ਆਉਣ 'ਤੇ ਇਸ ਦਾ ਸਾਨੂੰ ਫਲ ਜ਼ਰੂਰ ਮਿਲੇਗਾ, ਤੇ ਜਦੋਂ ਇਸ ਦਾ ਫਲ ਮਿਲਦਾ ਹੈ ਤਾਂ ਆਪਣੇ ਤੋਂ ਸਹਿਆ ਨਹੀਂ ਜਾਂਦਾ। ਇਸ ਕਰਕੇ ਕਦੇ ਵੀ ਇਹੋ ਜਿਹਾ ਪਾਪ ਨਾ ਕਰੋ ਜੋ ਆਖਰ ਦੇ ਸਮੇਂ ਵਿੱਚ ਸਹਿਣਾ ਔਖਾ ਹੋ ਜਾਏ ਤੇ ਰੱਬ ਤੋਂ ਮੂੰਹੋਂ ਮੰਗ ਕੇ ਮੌਤ ਲੈਣੀ ਪਏ। ਤਾਂ ਦੋਸਤੋ, ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਨੇ, ਹਰ ਇੱਕ ਨਾਲ ਚੰਗਾ ਪੇਸ਼ ਆਉਣਾ ਚਾਹੀਦਾ ਹੈ, ਹਰ ਇੱਕ ਧੀ ਭੈਣ ਦੀ ਇੱਜ਼ਤ ਕਰਨੀ ਚਾਹੀਦੀ ਹੈ, ਵੱਡਿਆਂ ਦਾ ਸਤਿਕਾਰ, ਛੋਟਿਆਂ ਨਾਲ ਪਿਆਰ, ਹਰ ਇੱਕ ਨੂੰ ਇੱਜ਼ਤ ਦੇਣੀ ਚਾਹੀਦੀ ਹੈ। ਇਹ ਸੀ ਆਪਣੀ ਅੱਜ ਦੀ ਕਹਾਣੀ। ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਇੱਦਾਂ ਦੀ ਹੋਰ ਮੋਟੀਵੇਸ਼ਨਲ ਕਹਾਣੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। Thank you.